ਓਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਨਮਸਕਾਰ, ਸਲਾਮ। ਮੈਂ ਫਿਜ਼ਾ ਚੈਨਲ ਤੋਂ ਰਕੇਸ਼ ਸ਼ਰਮਾ, ਫਾਸਟਵੇ ਕੇਬਲ, ਜੋ ਕਿ 492 ਨੰਬਰ ਤੇ ਫਾਸਟਵੇ ਫਿਜ਼ਾ ਚੈਨਲ ਚੱਲਦਾ ਹੈ, ਜਿਸ ਦੇ ਵਿੱਚ ਦਾਸ ਦੇ ਪ੍ਰੋਗਰਾਮ ਚੱਲਦੇ ਨੇ। ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਧਾਰਮਿਕ ਭੇਟਾਂ ਚੱਲਦੀਆਂ ਨੇ। ਪ੍ਰੋਗਰਾਮ ਦਾ ਨਾਮ ਹੈ ਜਪ ਲੈ ਨਾਮ। ਉਸ ਤੋਂ ਬਾਅਦ 7:30 ਵਜੇ ਤੋਂ ਲੈ ਕੇ 8 ਵਜੇ ਤੱਕ ਇੱਕ ਪ੍ਰੋਗਰਾਮ ਚੱਲਦਾ ਸਵੇਰੇ, ਜਿਸ ਦਾ ਨਾਮ ਹੈ ਨਾਮ ਜਪ ਲੈ। ਇਹ ਤੁਸੀਂ ਪ੍ਰੋਗਰਾਮ ਦੇਖ ਸਕਦੇ ਹੋ। ਇੱਕ ਸ਼ਾਮ ਨੂੰ ਪ੍ਰੋਗਰਾਮ ਚੱਲਦਾ ਸਾਡਾ ਰੰਗਲੀ ਫੁਲਕਾਰੀ, ਜਿਸ ਦੇ ਵਿੱਚ Bittu Rangi ਜੀ ਦੇ ਵੱਲੋਂ ਸਾਡੇ ਕੋਲੇ ਦੋ ਗਾਣੇ ਆਏ ਨੇ, ਜਿਸ ਦੇ ਵਿੱਚ ਗਾਣੇ ਹੀ ਚੱਲਦੇ ਨੇ। ਇਸ ਪ੍ਰੋਗਰਾਮ ਦੇ ਵਿੱਚ ਵੱਡੇ ਵੱਡੇ ਸਿੰਗਰ ਹਾਕਮ ਬਖਤੜੀ ਵਾਲਾ ਜੀ ਔਰ ਸੀਰਤ, ਨਿਰਮਲ ਸਹੋਤਾ, ਕਿਹਦੇ ਕਿਹਦੇ ਨਾਮ ਲਵਾਂ, ਜੇ ਸਾਰਿਆਂ ਦੇ ਨਾਮ ਗਿਣਾਉਣ ਲੱਗ ਗਿਆ ਫਿਰ ਤਾਂ ਬਹੁਤ ਟਾਈਮ ਲੱਗ ਜਾਣਾ ਹੈ। ਇਸ ਦੇ ਵਿੱਚ Bittu Rangi ਜੀ ਦੀ ਕਲਮ ਦੇ ਵਿੱਚੋਂ ਨਿਕਲੇ ਦੋ ਗੀਤ ਸਾਡੇ ਕੋਲੇ ਆਏ ਨੇ, ਜੋ ਕਿ ਫਾਸਟਵੇ ਕੇਬਲ ਦੇ ਉੱਤੇ ਚੱਲ ਰਹੇ ਨੇ, ਜਿਸ ਦੇ ਵਿੱਚ ਪਹਿਲਾ ਗੀਤ ਹੈ ਜਾਗੋ। ਜਾਗੋ, ਰਜੀਆ ਢਿੱਲੋਂ ਦਾ ਗਾਇਆ ਹੋਇਆ ਗੀਤ, ਨਿਰਮਲ ਸਹੋਤੇ ਦੇ ਮਿਊਜ਼ਿਕ ਤੇ ਔਰ ਰਕੇਸ਼ ਸ਼ਰਮਾ ਦੇ ਵੱਲੋਂ ਜੋ ਵੀਡੀਓ ਤਿਆਰ ਕੀਤੀ ਗਈ ਹੈ, ਇਹ ਯੂਟੀਊਬ ਤੇ ਵੀ ਤੁਸੀਂ ਦੇਖ ਸਕਦੇ ਹੋ। ਆਪਣੇ ਆਪਣੇ ਚੈਨਲਾਂ ਨੂੰ ਖੋਲ੍ਹ ਕੇ, ਆਪਣੇ ਆਪਣੇ ਮੋਬਾਈਲਾਂ ਨੂੰ ਖੋਲ੍ਹ ਕੇ Bittu Rangi ਮਿਊਜ਼ਿਕ ਕੰਪਨੀ ਜਦੋਂ ਤੁਸੀਂ ਖੋਲ੍ਹੋਗੇ ਤੇ ਜਾਗੋ ਗੀਤ ਭਰੋਗੇ, ਇਹ ਤੁਹਾਡੇ ਸੇਵਾ ਦੇ ਵਿੱਚ ਆ ਜਾਣਾ। ਔਰ ਜੇਕਰ ਤੁਸੀਂ ਆਪਣੇ ਮੋਬਾਈਲ ਤੇ ਨਹੀਂ ਦੇਖ ਸਕਦੇ, ਕਈਆਂ ਕੋਲੇ ਮੋਬਾਈਲ ਹੀ ਛੋਟਾ ਵਿਚਾਰੇ ਵੀਰਾਂ ਲਵੇ, ਉਹ ਆਪਣੇ ਘਰੇ ਚੈਨਲ ਦੇ ਉੱਤੇ 7:30 ਵਜੇ ਤੋਂ ਲੈ ਕੇ 8 ਵਜੇ ਤੱਕ ਪ੍ਰੋਗਰਾਮ ਚੱਲਦਾ ਹੈ ਸ਼ਾਮ ਨੂੰ ਰੰਗਲੀ ਫੁਲਕਾਰੀ, ਜਿਨ੍ਹਾਂ ਦੇ ਘਰੇ ਫਾਸਟਵੇ ਕੇਬਲ ਲੱਗੀ ਹੋਈ ਹੈ। ਸਾਰਾ ਪੰਜਾਬ, ਹਿਮਾਚਲ, ਹਰਿਆਣਾ, 492 ਨੰਬਰ ਤੇ ਚੈਨਲ ਚੱਲਦਾ ਹੈ ਔਰ ਤੁਸੀਂ ਇਹ ਗੀਤ ਉੱਥੇ ਦੇਖ ਸਕਦੇ ਹੋ। ਉਸ ਤੋਂ ਬਾਅਦ ਦੂਜਾ ਗੀਤ ਜਿਹੜਾ ਚੱਲਦਾ ਹੈ, ਉਹ ਹੈ ਨਾ ਡੋਲੀ ਮੇਰੀ ਤੋਰ ਬਾਬਲਾ। ਨਾ ਡੋਲੀ ਮੇਰੀ ਤੋਰ ਬਾਬਲਾ, ਹਜੇ 2-3 ਦਿਨ ਹੀ ਹੋਏ ਨੇ ਰਿਲੀਜ਼ ਕੀਤੇ ਨੂੰ। ਇਸ ਗੀਤ ਨੇ ਬਹੁਤ ਹੀ ਵੱਡਾ ਹੁੰਗਾਰਾ ਦਿੱਤਾ ਹੈ। ਤਕਰੀਬਨ 4-5 ਹਜ਼ਾਰ ਬੰਦਿਆਂ ਨੇ ਇਹ ਗੀਤ ਦੇਖ ਚੁੱਕੇ ਨੇ 2-3 ਦਿਨਾਂ ਦੇ ਵਿੱਚ। ਕਿਉਂ ਅਸੀਂ ਪ੍ਰਮੋਸ਼ਨ ਨਹੀਂ ਕਰਾਉਂਦੇ ਗੀਤ ਦੀ? ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਓਰੀਜਨਲ ਵਿਊ ਚਾਹੀਦੇ ਨੇ ਤੁਹਾਡੇ ਵਰਗੇ ਸਰੋਤਿਆਂ ਦੇ, ਜੋ ਕਿ ਸਾਡੇ ਗੀਤ ਨੂੰ ਸੁਣ ਕੇ ਕੋਈ ਨਾ ਕੋਈ ਕਮੈਂਟ ਭੇਜਣ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਇੰਗਲੈਂਡ ਦੇ ਵਿੱਚ ਵੀ ਲਾਈਵ ਚੱਲ ਰਿਹਾ ਇਸ ਟਾਈਮ। ਜਿਹੜਾ ਇਹ ਪ੍ਰੋਗਰਾਮ ਹੈ, ਇਹ ਇੰਗਲੈਂਡ ਦੇ ਵਿੱਚ ਲਾਈਵ ਤੁਹਾਡੇ ਲਵੇ ਚੱਲ ਰਿਹਾ। ਜਿਹੜੇ ਜਿਹੜੇ ਮੇਰੀ ਆਵਾਜ਼ ਸੁਣ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਆਪਣਾ ਮੋਬਾਈਲ ਖੋਲ੍ਹ ਕੇ Bittu Rangi ਮਿਊਜ਼ਿਕ ਕੰਪਨੀ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਇਹਦੇ ਵਿੱਚ ਤੁਸੀਂ ਗਾਣੇ ਦੇਖੋ। ਨਾ ਡੋਲੀ ਮੇਰੀ ਤੋਰ ਬਾਬਲਾ, ਜੋ ਕਿ ਛੋਟੀ ਜਿਹੀ ਬੱਚੀ 14-15 ਸਾਲ ਦੀ ਕੁੜੀ ਹੈ, ਉਸਨੇ ਗਾਇਆ ਹੈ, ਜਿਸ ਦਾ ਨਾਮ ਹੈ ਸੀਰਤ। ਮਿਊਜ਼ਿਕ ਨਿਰਮਲ ਸਹੋਤਾ ਜੀ ਔਰ ਵੀਡੀਓ ਬਣਾਈ ਹੈ ਰਕੇਸ਼ ਸ਼ਰਮਾ ਜੀ ਨੇ। ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਦਾ, ਕਿਰਪਾ ਕਰਕੇ ਤੁਸੀਂ ਚੈਨਲ ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਆਪਣੇ ਆਪ ਤਾਂ ਕਰੋ, ਸਟੇਟਸ ਤੇ ਵੀ ਲਾਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਕਹੋ ਇਹ ਗਾਣਾ ਸਟੇਟਸ ਤੇ ਲੱਗੇ। ਧੰਨਵਾਦ।